ਇੱਕ ਗੱਡੀ ਤੁਸੀਂ ਵੇਖ ਸਕਦੇ ਹੋ ਕਿ ਗੱਡੀ ਜਿਹੜੀ ਆ ਰੋਡ ਦੇ ਉੱਤੇ ਲੱਗਦਾ ਕਿਸੇ ਨੂੰ ਸਾਈਡ ਦਿੰਦਿਆਂ ਥੱਲੇ ਉਤਰ ਗਈ ਆ ਔਰ ਕਦੋਂ ਦੀ ਗੱਡੀ ਲੱਗੀ ਹੋਈ ਆ। ਇੱਥੇ ਭਰਾ ਖੜਾ, ਇਹਦੇ ਨਾਲ ਗੱਲ ਕਰਦੇ ਆ। ਔਰ ਗੱਲ ਕਰੀਏ ਤਾਂ ਸਰਕਾਰਾਂ ਜਿਹੜੀਆਂ ਰੋਡ ਤਾਂ ਬਣਾ ਰਹੀਆਂ, ਸੜਕਾਂ ਬਣਾ ਰਹੀਆਂ, ਲੇਕਿਨ ਚੌੜਾਈ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਕਈ ਜਗ੍ਹਾ ਦੇ ਉੱਤੇ ਕਿਸਾਨਾਂ ਨੇ ਕਿਨਾਰੇ ਵੱਢ ਲਏ ਆ ਸੜਕਾਂ ਦੇ। ਪਿੰਡਾਂ ਦੇ ਵਿੱਚ ਵੀ ਵੇਖਿਆ ਹੋਏਗਾ ਕਿ ਕਿਨਾਰੇ ਵੱਢੇ ਹੋਏ ਨੇ, ਲੇਕਿਨ ਇਸ ਜਗ੍ਹਾ ਦੇ ਉੱਤੇ ਵੀ ਇਸੇ ਤਰ੍ਹਾਂ ਦਾ ਕੋਈ ਸੀਨ ਹੈ। ਜੇ ਸੜਕ ਥੋੜ੍ਹੀ ਹੋਰ ਚੌੜੀ ਬਣਾਈ ਹੁੰਦੀ ਤਾਂ ਕਿਸੇ ਕ੍ਰਾਸ ਕਰਨਾ ਸੌਖਾ ਹੋ ਜਾਂਦਾ, ਕਿਉਂਕਿ ਲੰਬਾ ਰਸਤਾ ਏ, ਸੂਏ ਦਾ ਕਿਨਾਰਾ ਏ, ਨਹਿਰ ਜਿਹੀ ਦਾ ਕਿਨਾਰਾ, ਇੱਕ ਪਾਣੀ ਦਾ ਨਿਕਾਸ ਹੈ, ਰਜਵਾਹਾ ਹੈ, ਉਸ ਦਾ ਕਿਨਾਰਾ ਹੈ। ਜੇ ਇੰਨੀ ਹੀ ਚੌੜੀ ਪੱਟੀ ਬਣਾਉਣੀ ਹੈ ਤਾਂ ਰਾਤ ਜਦੋਂ ਦੋ ਚੀਜ਼ਾਂ ਕ੍ਰਾਸ ਹੁੰਦੀਆਂ ਨੇ, ਫਿਰ ਮੁਸ਼ਕਿਲ ਆਉਂਦੀ ਹੈ। ਔਰ ਗੱਲ ਕਰੀਏ ਤਾਂ ਇੱਥੇ ਭਰਾ ਲੋਕਲ ਖੜਾ ਏ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਇਹ ਗੱਡੀ ਕਦੋਂ ਦੀ ਇੱਥੇ ਖੜੀ ਏ?
ਇਹ ਰਾਤ ਦੀ ਖੜੀ ਹੈ ਜੀ।
ਇਹ ਕਾਰਨ ਕੀ ਹੋਇਆ ਹੋਏਗਾ?
ਰਾਤ ਦੀ ਇਹ ਇਕੱਲਾ ਬੰਦਾ ਹੋਣਾ ਕੋਈ ਤੇ ਸਾਈਡ ਲੱਗਾ ਦੇਣ, ਜਿੱਦਾਂ ਸਾਈਡ ਲੱਗਾ ਉੱਦਾਂ ਤੇ ਗੱਡੀ ਥੱਲੇ ਉਤਰ ਗਈ।
ਥੱਲੇ ਉਤਰ ਗਈ ਤੇ ਬਚਾਅ ਹੋ ਗਿਆ ਨਾ, ਨੀਵੀਂ ਜਗ੍ਹਾ ਕਿਤੇ ਪਲਟੀ ਨਹੀਂ ਖਾਧੀ।
ਪਲਟੀ ਵੀ ਹੋ ਸਕਦੀ, ਦੇਖੋ ਨਾ, ਇੱਥੇ ਪਲਟੀ ਵੀ ਹੋ ਸਕਦੀ।
ਜਗ੍ਹਾ ਬਹੁਤ ਨੀਵੀਂ ਤੇ ਪਲਟੀ ਵੀ ਹੋ ਸਕਦੀ, ਨੁਕਸਾਨ ਵੀ ਹੋ ਔਰ ਸਰਕਾਰ ਨੂੰ ਚਾਹੀਦਾ ਕਿ ਇਹ ਜਿਹੜੀਆਂ ਸੜਕਾਂ ਵਾ, ਇਹ ਲਿੰਕ ਰੋਡ ਜਿਹੜੇ 11 ਫੁੱਟੇ ਆ, ਚੌੜਾਈ ਵਧਾਉਣੀ ਚਾਹੀਦੀ ਹੈ।
ਪਲਟੀ ਵੀ ਹੋ ਸਕਦੀ ਹੈ। ਬਿਲਕੁਲ, ਬਿਲਕੁਲ, ਥੋੜ੍ਹੀ ਚੌੜਾਈ ਹੋਣੀ ਚਾਹੀਦੀ ਲੈ ਜੀ, ਦੋ ਚੀਜ਼ਾਂ ਕ੍ਰਾਸ ਹੋ ਜਾਣ। ਚਲੋ ਹੋਰ ਨਹੀਂ ਤੇ ਗੱਡੀ ਤੇ ਕ੍ਰਾਸ ਹੋ ਜੇ।
ਕਾਰਾਂ ਤੇ ਕ੍ਰਾਸ ਹੋ ਜਾਣ। ਇਹ ਤਾਂ ਫਾਰਮੈਲਟੀਆਂ ਇੱਕ ਕੀਤੀਆਂ ਜਾਂਦੀਆਂ ਕਿ ਫਾਰਮੈਲਟੀ ਤੌਰ ਦੇ ਉੱਤੇ ਹੀ।
ਇਹ ਤਾਂ ਬਸ ਫਾਰਮੈਲਟੀ ਕੀਤੀ ਜੀ।
ਤੇ ਜੇ ਗੱਲ ਕਰੀਏ ਕਿ ਅਸੀਂ 70 ਸਾਲ ਹੋ ਗਏ ਸਾਡਾ ਦੇਸ਼ ਆਜ਼ਾਦ ਹੋਏ ਨੂੰ, 70 ਤੋਂ ਵੱਧ ਹੋ ਗਏ ਹੁਣ, ਤੇ ਅਜੇ ਤੱਕ ਸੜਕਾਂ ਦੀ ਚੌੜਾਈ ਵੱਲ ਧਿਆਨ ਨਹੀਂ ਦਿੱਤਾ ਗਿਆ।
ਬਿਲਕੁਲ ਹੈ ਨਹੀਂ ਦਿੱਤਾ ਜੀ।
ਲੋਕ ਕਿਨਾਰੇ ਵੱਢ ਰਹੇ ਆ, ਤੁਸੀਂ ਵੀ ਟਰਾਲੀਆਂ, ਟਰੈਕਟਰ ਜਾਂ ਗੱਡੀਆਂ ਲੈ ਕੇ ਪਿੰਡਾਂ 'ਚ ਜਾਂਦੇ ਹੋ ਤੇ ਤੁਹਾਨੂੰ ਵੀ ਕਈ ਵਾਰੀ ਦਿੱਕਤਾਂ ਆਉਂਦੀਆਂ ਕਿ ਸੜਕਾਂ ਦੀ ਚੌੜਾਈ ਨਹੀਂ ਹੁੰਦੀ, ਬਹੁਤ ਪਰੇਸ਼ਾਨੀ ਹੁੰਦੀ ਆ ਕਿ ਸੜਕਾਂ ਜਿਹੜੀਆਂ ਉਹਦੀ ਚੌੜਾਈ ਜ਼ਰੂਰ ਵਧਾਉਣੀ ਚਾਹੀਦੀ ਆ। ਜੇ ਸੜਕਾਂ ਸੂਇਆਂ ਦੇ ਕੰਢੇ ਬਣ ਗਈਆਂ ਤਾਂ ਚੌੜਾਈ ਹੋਣੀ ਚਾਹੀਦੀ ਆ। ਪਿੰਡਾਂ ਦੇ ਲੋਕਲ ਵੀ ਤੁਸੀਂ ਵੇਖਿਆ ਹੋਏਗਾ ਕਿ ਪਿੰਡਾਂ ਵਿੱਚ ਵੀ ਲੋਕਾਂ ਨੇ, ਕੁਝ ਬੇਸ਼ਰਮਾਂ ਨੇ ਸੜਕਾਂ ਦੇ ਕਿਨਾਰੇ ਵੱਢ ਦਿੱਤੇ ਆ ਔਰ ਸਾਰੇ ਕਿਨਾਰੇ ਵੱਢ ਕੇ ਪਿੰਡਾਂ ਦੇ ਲਾਗੇ ਦੇ ਮੋੜ ਝੋੜ ਜਿਹੜੇ ਆ ਉਹ ਵੀ ਮੁੜਨੇ ਮੁਸ਼ਕਲ ਹੋ ਜਾਂਦੇ ਆ। ਔਰ ਜਦੋਂ ਕਿਸੇ ਪਿੰਡ ਵਿੱਚ ਕੋਈ ਬਰਾਤ ਆ ਜਾਂਦੀ ਆ ਤਾਂ ਗੱਡੀ ਖੜ੍ਹੀ ਕਰਨ ਨੂੰ ਜਗ੍ਹਾ ਨਹੀਂ ਮਿਲਦੀ ਬਰਾਤੀਆਂ ਨੂੰ। ਔਰ ਗੱਲ ਕਰੀਏ ਤਾਂ ਬਹੁਤ ਸਾਰੀ ਰਿਸ਼ਤੇਦਾਰੀ ਆਮ ਪਿੰਡਾਂ ਦੇ ਵਿੱਚ ਸ਼ਹਿਰਾਂ ਤੋਂ ਵੀ ਜਾਂਦੀ ਏ ਤੇ ਇਹੀ ਪਰੇਸ਼ਾਨੀਆਂ ਆਉਂਦੀਆਂ ਕਿ ਸੜਕਾਂ ਦੀ ਚੌੜਾਈ ਘੱਟ ਹੈ। ਔਰ ਅੱਜ ਇਹੀ ਨਤੀਜਾ ਤੁਹਾਨੂੰ ਵਿਖਾ ਦਿੱਤਾ ਕਿ ਇਹ ਰਾਤ ਦੀ ਗੱਡੀ ਖੜ੍ਹੀ ਹੈ, ਬੰਦਾ ਇਕੱਲਾ ਹੋਏਗਾ ਵਿਚਾਰਾ ਜਾਂ ਆਪਣਾ ਪਰਿਵਾਰ ਨਾਲ ਹੋਏਗਾ, ਉਹ ਲੈ ਕੇ ਕਿੱਥੇ ਗਿਆ ਹੋਏਗਾ, ਉਹ ਡਰਦਾ ਹੀ ਚਲਾ ਗਿਆ ਕਿ ਕਿਤੇ ਲੁੱਟ ਖੋਹ ਹੀ ਨਾ ਹੋ ਜਾਏ ਜੇ ਮੈਂ ਇੱਥੇ ਖੜ੍ਹਾ ਰਿਹਾ, ਕਿਉਂਕਿ ਕੋਈ ਕਨਵੈਂਸ ਬਾਅਦ ਵਿੱਚ ਆਇਆ ਨਹੀਂ ਹੋਵੇਗਾ। ਤੇ ਇਸ ਕਰਕੇ ਦੱਸ ਦਈਏ ਕਿ ਇਹੋ ਜਿਹੇ ਹਾਦਸੇ ਤਾਂ ਹੀ ਵਾਪਰਦੇ ਆ ਜਦੋਂ ਸੜਕਾਂ ਦੀ ਚੌੜਾਈ ਜਿਹੜੀ ਆ ਨਹੀਂ ਵਧਾਈ ਜਾਂਦੀ। ਔਰ ਅਸੀਂ ਸਰਕਾਰ ਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਸੜਕਾਂ ਦੀ ਚੌੜਾਈ ਵਾਸਤੇ ਵੀ ਕੋਈ ਕਦਮ ਚੁੱਕਣਾ ਚਾਹੀਦਾ ਕਿ ਜੋ ਲਿੰਕ ਸੜਕਾਂ ਨੇ, ਜੋ ਪਿੰਡਾਂ ਦੀਆਂ ਲਿੰਕ ਸੜਕਾਂ 70 ਸਾਲ ਤੋਂ ਜੋ ਅੰਗਰੇਜ਼ਾਂ ਨੇ ਛੱਡੀਆਂ, ਤੁਸੀਂ ਉੱਥੇ ਹੀ ਰਹੇ, ਤੁਸੀਂ ਪੱਕੀਆਂ ਕਰਨ ਵਾਸਤੇ ਚੌੜਾਈ ਵਧਾਓ। ਲੋਕਾਂ ਨੂੰ ਨੋਟਿਸ ਦਿਓ ਜਿਹੜੇ ਕਿਨਾਰੇ ਵੱਢਦੇ ਆ। ਕੁਝ ਇਹੋ ਜਿਹੇ ਮੂਰਖ ਹੈ ਜਿਨ੍ਹਾਂ ਨੇ ਪੂਰੇ ਪੂਰੇ ਕਿਨਾਰੇ ਵੱਢ ਛੱਡਿਆ, ਚਾਹੇ 100-100 ਕਿੱਲਾ ਜ਼ਮੀਨ ਹੈ, ਲੇਕਿਨ ਕਿਨਾਰੇ ਵੱਢਣ ਵਿੱਚ ਕੋਈ ਕਸਰ ਨਹੀਂ ਛੱਡੀ। ਔਰ ਕੁਝ ਪਿੰਡਾਂ ਵਿੱਚ ਅਸੀਂ ਵੇਖਿਆ ਕਿ ਬੜੇ ਯੋਧੇ ਕਿਸਾਨ ਨੇ, ਜਿਹਨਾਂ ਕਿਸਾਨਾਂ ਨੇ ਪੂਰੇ ਪੂਰੇ ਕਿਨਾਰੇ ਛੱਡੇ ਹੋਏ ਆ, ਕੋਈ ਟੈਨਸ਼ਨ ਨਹੀਂ, ਫਸਲ ਵੀ ਚੰਗੀ ਆ, ਸਭ ਕੁਝ ਹੈ। ਲੇਕਿਨ ਜਿਨ੍ਹਾਂ ਨੂੰ ਸ਼ਰਮ ਆਉਣੀ ਉਹਨਾਂ ਨੂੰ ਆ ਜਾਣੀ ਆ, ਜਿਨ੍ਹਾਂ ਨੂੰ ਨਹੀਂ ਆਉਣੀ ਉਹਨਾਂ ਨੂੰ ਨਹੀਂ ਆਉਣੀ। ਇਸ ਕਰਕੇ ਅਸੀਂ ਚੈਨਲ ਦੇ ਮਾਧਿਅਮ ਨਾਲ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਖਬਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਰਕਾਰਾਂ ਇਹਦੇ ਵੱਲ ਵੀ ਧਿਆਨ ਦੇਣ ਔਰ ਸੜਕਾਂ ਦੀ ਚੌੜਾਈ ਵਧਾਉਣ ਵੱਲ ਵੀ ਨੋਟਿਸ ਕੱਢਣ ਵਿੱਚ ਵੀ ਥੋੜ੍ਹਾ ਧਿਆਨ ਦੇਣ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।